Akali Dal ਦੀ ਚੱਲ ਰਹੀ ਧੜੇਬੰਦਕ ਲੜਾਈ ਦਰਮਿਆਨ ਜਲੰਧਰ ਵੈਸਟ ਵਿਧਾਨ ਸਭਾ ਹਲਕੇ ਤੋਂ ਜਿਮਨੀ ਚੋਣ ਲਈ ਐਲਾਨੇ ਪਾਰਟੀ ਉਮੀਦਵਾਰ ਸੁਰਜੀਤ ਕੌਰ ਤੋਂ ਸਮਰਥਨ ਵਾਪਸ ਲੈਣ ਅਤੇ Akali Dal ਵੱਲੋਂ ਤੱਕੜੀ ਦੀ ਥਾਂ ਹਾਥੀ ਦੇ ਚੋਣ ਨਿਸ਼ਾਨ ਵਾਲੇ ਉਮੀਦਵਾਰ ਦੀ ਕੀਤੀ ਹਮਾਇਤ ਦਾ ਮੁੱਦਾ ਸਿਆਸੀ ਹਲਕਿਆਂ 'ਚ ਚਰਚਾ ਦਾ ਕੇਂਦਰ ਬਣਿਆ ਹੋਇਆ। ਇਸ ਕਾਰਨ ਇਹ ਜਿਮਨੀ ਚੋਣ ਹੁਣ ਕਾਫੀ ਦਿਲਚਸਪ ਬਣ ਜਾਵੇਗੀ। ਸਿਆਸੀ ਹਲਕਿਆਂ 'ਚ ਇੱਕ ਚਰਚਾ ਇਹ ਵੀ ਹੈ ਕਿ ਸੁਖਬੀਰ ਬਾਦਲ ਤੋਂ ਉਸ ਦੇ ਕੁਝ ਸਲਾਹਕਾਰਾਂ ਨੇ ਗਲਤ ਸਲਾਹ ਦੇ ਕੇ ਇਹ ਫੈਸਲਾ ਕਰਵਾਇਆ, ਪਰ ਇੱਕ ਚਰਚਾ ਇਹ ਹੈ ਕਿ ਅਮਲ 'ਚ ਹੁਣ Akali Dal ਨੂੰ ਭਾਜਪਾ ਤੋਂ ਕੋਈ ਹੁੰਗਾਰਾ ਨਾ ਮਿਲਦਾ ਦੇਖਦੇ ਆਖਿਰ ਮੁੜ ਬਸਪਾ ਨਾਲ ਗੱਠਜੋੜ ਦਾ ਰਾਹ ਸਾਫ਼ ਕੀਤਾ ਗਿਆ। ਇਹ ਵੀ ਪਤਾ ਲੱਗਾ ਕਿ ਖਾਲੀ ਹੋਏ ਪੰਜ ਵਿਧਾਨ ਸਭਾ ਹਲਕਿਆਂ ਦੀਆਂ ਜਿਮਨੀ ਚੋਣਾਂ 'ਚ ਦੋਨਾਂ ਪਾਰਟੀਆਂ ਦਾ ਤਿੰਨ ਦੋ ਦੇ ਫਾਰਮੂਲੇ ਤਹਿਤ ਨਵਾਂ ਸਮਝੌਤਾ ਹੋਇਆ। ਇਸ ਤਹਿਤ ਜਲੰਧਰ ਵੈਸਟ ਤੋਂ ਬਾਅਦ ਬਾਕੀ ਚਾਰ ਹਲਕਿਆਂ ਤੋਂ ਹੁਸ਼ਿਆਰਪੁਰ ਦਾ ਚੱਬੇਵਾਲ ਹਲਕਾ ਬਸਪਾ ਲਈ ਛੱਡਿਆ ਜਾਵੇਗਾ, ਜਦਕਿ ਬਰਨਾਲਾ, ਡੇਰਾ ਬਾਬਾ ਨਾਨਕ ਅਤੇ ਗਿੱਦੜਬਾਹਾ ਤੋਂ ਖੁਦ Akali Dal ਚੋਣ ਲੜੇਗੀ। ਗਿੱਦੜਬਾਹਾ ਤੋਂ ਖੁਦ ਸੁਖਬੀਰ ਬਾਦਲ ਦੇ ਮੈਦਾਨ 'ਚ ਉਤਰਨ ਦੇ ਚਰਚੇ ਨੇ ਅਤੇ ਉਹ ਅਸੈਂਬਲੀ 'ਚ ਦਾਖਲੇ ਲਈ ਇਹ ਚੋਣ ਲੜਨਾ ਚਾਹੁੰਦੇ ਨੇ। ਜਲੰਧਰ ਵੈਸਟ ਵਿਧਾਨ ਸਭਾ ਹਲਕੇ ਤੋਂ ਆਪਣੇ ਉਮੀਦਵਾਰ ਨੂੰ ਛੱਡ ਕੇ ਬਸਪਾ ਨੂੰ ਸਮਰਥਨ ਦੇਣ ਬਾਅਦ ਹੁਣ ਸੁਖਬੀਰ ਬਾਦਲ ਲਈ ਵੱਡੀ ਚੁਣੌਤੀ। ਜ਼ਿਕਰਯੋਗ ਹੈ ਕਿ ਬਾਗੀ ਅਕਾਲੀ ਧੜੇ ਨੇ ਸੁਖਬੀਰ ਬਾਦਲ ਵੱਲੋਂ ਦਰਕਿਨਾਰ ਕੀਤੀ ਗਈ ਪਾਰਟੀ ਉਮੀਦਵਾਰ ਨੂੰ ਅਪਣਾ ਕੇ ਉਸ ਦੀ ਚੋਣ ਮਜ਼ਬੂਤੀ ਨਾਲ ਲੜਨ ਦਾ ਐਲਾਨ ਕੀਤਾ। ਸੁਖਬੀਰ ਵਿਰੋਧੀ ਧੜੇ ਦੇ ਆਗੂਆਂ ਦਾ ਮੰਨਣਾ ਹੈ ਕਿ ਭਾਵੇਂ ਜਿੱਤ ਨਾ ਹੋਵੇ, ਪਰ ਉਹ Akali Dal ਨੂੰ ਲੋਕ ਸਭਾ 'ਚ ਇਸ ਵਿਧਾਨ ਸਭਾ ਹਲਕੇ 'ਚ ਮਿਲੀਆਂ ਵੋਟਾਂ ਵਧਾਉਣਗੇ। ਇਸ ਤਰ੍ਹਾਂ ਹੁੰਦਾ ਤਾਂ ਸੁਖਬੀਰ ਬਾਦਲ ਲਈ ਇਹ ਇੱਕ ਰਾਏਸ਼ੁਮਾਰੀ ਵਾਂਗ ਹੋਵੇਗਾ ਅਤੇ ਆਪਣੇ ਵਿਰੋਧੀ ਗਰੁੱਪ ਦਾ ਮੁਕਾਬਲਾ ਕਰਨਾ ਔਖਾ ਹੋ ਜਾਵੇਗਾ। ਇਹ ਵੀ ਪਤਾ ਲੱਗਿਆ ਕਿ ਸੁਰਜੀਤ ਕੌਰ ਵੱਲੋਂ ਅੰਮ੍ਰਿਤਪਾਲ ਸਿੰਘ, ਸਰਬਜੀਤ ਸਿੰਘ ਖਾਲਸਾ ਅਤੇ ਸਿਮਰਨਜੀਤ ਸਿੰਘ ਮਾਨ ਨੂੰ ਮਦਦ ਦੀ ਕੀਤੀ ਅਪੀਲ ਦਾ ਵੀ ਅਸਰ ਦਿਖਾਈ ਦੇਣ ਲੱਗਾ। ਜਲੰਧਰ ਵਿਧਾਨ ਸਭਾ ਹਲਕੇ 'ਚ ਸਿੱਖ ਵੋਟਰਾਂ ਵੱਲੋਂ ਹੁੰਗਾਰਾ ਮਿਲਣਾ ਸ਼ੁਰੂ ਹੋ ਗਿਆ। ਇਹ ਵੀ ਜ਼ਿਕਰਯੋਗ ਹੈ ਕਿ ਸੁਰਜੀਤ ਕੌਰ, ਜੋ ਹੁਣ ਬਾਗੀ ਗਰੁੱਪ ਦੀ ਹਮਾਇਤ ਨਾਲ ਚੋਣ ਲੜੇਗੀ, ਲੋਕ ਸਭਾ ਚੋਣਾਂ 'ਚ ਉਸਦੇ ਵਾਰਡ 'ਚੋਂ Akali Dal ਨੂੰ ਸਭ ਤੋਂ ਵੱਧ ਵੋਟਾਂ ਮਿਲੀਆਂ ਸਨ। ਜਲੰਧਰ ਵੈਸਟ ਵਿਧਾਨ ਸਭਾ ਦੀ ਜਿਮਨੀ ਚੋਣ 'ਚ Akali Dal ਵੱਲੋਂ ਤੱਕੜੀ ਵਾਲੇ ਉਮੀਦਵਾਰ ਦੀ ਥਾਂ ਹਾਥੀ ਨੂੰ ਹਮਾਇਤ ਦੇਣ ਤੇ ਹੋਰ ਪਾਰਟੀਆਂ ਵੀ ਤਿੱਖੇ ਵਿਅੰਗ ਕੱਸ ਰਹੀਆਂ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀ ਬੀਤੇ ਦਿਨ ਕਿਹਾ ਸੀ ਕਿ ਅਜੀਬ ਗੱਲ ਹੈ ਕਿ Akali Dal ਤੱਕੜੀ ਵਾਲੇ ਉਮੀਦਵਾਰ ਦੇ ਵਿਰੁੱਧ ਹਾਥੀ ਲਈ ਪ੍ਰਚਾਰ ਕਰੇਗਾ। ਜਲੰਧਰ ਜਿਮਨੀ ਚੋਣ 'ਚ ਭਾਵੇਂ ਨਤੀਜਾ ਕਿਸੇ ਦੇ ਵੀ ਹੱਕ 'ਚ ਹੋਵੇ, ਪਰ ਇੱਥੇ ਹੁਣ ਬਾਦਲ ਦਲ ਤੇ ਬਸਪਾ ਦੇ ਉਮੀਦਵਾਰ ਦਾ ਬਾਗੀ ਅਕਾਲੀ ਗਰੁੱਪ ਵੱਲੋਂ ਅਪਣਾਈ ਉਮੀਦਵਾਰ ਸੁਰਜੀਤ ਕੌਰ ਦਰਮਿਆਨ ਮੁਕਾਬਲਾ ਤੇ ਦੋਨਾਂ ਨੂੰ ਪੈਣ ਵਾਲੀਆਂ ਵੋਟਾਂ ਤੇ ਸਭ ਦੀਆਂ ਨਜ਼ਰਾਂ ਰਹਿਣਗੀਆਂ।